ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
DainikSavera TV ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਠੰਡ ਦੇ ਮੌਸਮ ਨੇ ਜਿਹੜੀ ਲਗਾਤਾਰ ਜਿਹੜੀ ਕਰਵਟ ਲੈਣੀ ਸ਼ੁਰੂ ਕਰ ਦਿੱਤੀ ਹੈ, ਤਾਂ ਇੱਕ ਪਾਸੇ ਜਿੱਥੇ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਵੀ ਹੋਣੀ ਸ਼ੁਰੂ ਹੋ ਗਈ ਹੈ, ਸ਼ਿਮਲਾ ਦੀ ਗੱਲ ਕਰੀਏ ਚਾਹੇ ਡਲਹੌਜ਼ੀ ਦੀ ਗੱਲ ਕਰੀਏ, ਉਸ ਜਗ੍ਹਾ ਤੇ ਜਿਹੜੀ ਹੈ ਬਰਫ਼ਬਾਰੀ ਸ਼ੁਰੂ ਹੋ ਗਈ ਹੈ, ਤਾਂ ਠੰਡ ਜਿਹੜੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ। ਤਾਂ ਨਿਚਲੇ ਇਲਾਕਿਆਂ ਦੀ ਗੱਲ ਕਰੀਏ, ਪਠਾਨਕੋਟ ਦੀ ਗੱਲ ਕਰੀਏ ਤੇ ਪਠਾਨਕੋਟ ਦੇ ਵਿੱਚ ਵੀ ਜਿਹੜੀ ਠੰਡ ਹੈ ਲਗਾਤਾਰ ਵੱਧ ਰਹੀ ਹੈ। ਤਾਂ ਪਠਾਨਕੋਟ ਦੇ ਵਿੱਚ ਪਿਛਲੇ 8 ਸਾਲਾਂ ਤੋਂ ਨਿਸ਼ੁਲਕ ਦੇ ਵਿੱਚ ਜਿਹੜੀ ਹੈ ਸੇਵਾ ਨਿਭਾ ਰਹੀ ਪਠਾਨਕੋਟ ਵਿਕਾਸ ਮੰਚ ਵੱਲੋਂ ਵੱਖਰੇ ਵੱਖਰੇ ਜਿਹੜੇ ਉਪਰਾਲੇ ਲਗਾਤਾਰ ਕੀਤੇ ਜਾ ਰਹੇ ਨੇ, ਚਾਹੇ ਉਹ ਸਸਤੀ ਰਸੋਈ ਦਾ ਉਪਰਾਲਾ ਹੋਵੇ, ਸਿਵਲ ਹਸਪਤਾਲ ਦੇ ਵਿੱਚ ਚੱਲ ਰਹੀ ਹੈ, ਤੇ ਪਠਾਨਕੋਟ ਦੇ ਵਿੱਚ ਰਹਿਣ ਬਸੇਰੇ ਦਾ ਵੀ ਜਿਹੜਾ ਉਪਰਾਲਾ ਹੈ ਪਠਾਨਕੋਟ ਵਿਕਾਸ ਮੰਚ ਵੱਲੋਂ ਕੀਤਾ ਜਾ ਰਿਹਾ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਘੱਟੋ ਘੱਟ 16 ਤੋਂ 17 ਬੈੱਡ ਦਾ ਜਿਹੜਾ ਕਿ ਇੱਕ ਰਹਿਣ ਬਸੇਰਾ ਜਿਹੜਾ ਬਣਾਇਆ ਗਿਆ, ਜਿਸ ਜਗ੍ਹਾ ਤੇ ਪਠਾਨਕੋਟ ਵਿਕਾਸ ਮੰਚ ਵੱਲੋਂ ਚਾਹੇ ਗਰਮ ਪਾਣੀ ਦੀ ਸੁਵਿਧਾ ਹੋਵੇ ਯਾਤਰੀਆਂ ਦੇ ਲਈ, ਚਾਹੇ ਉਹ ਲਾਈਟਿੰਗ ਦੀ ਸੁਵਿਧਾ ਹੋਵੇ, ਹੀਟਰ ਦੀ ਸੁਵਿਧਾ ਹੋਵੇ, ਹਰ ਤਰ੍ਹਾਂ ਦੀ ਜਿਹੜੀ ਸੁਵਿਧਾ ਇੱਥੇ ਉਪਲਬਧ ਕਰਵਾਈ ਜਾ ਰਹੀ ਹੈ, ਉਹ ਵੀ ਬਿਲਕੁਲ ਨਿਸ਼ੁਲਕ ਦੇ ਵਿੱਚ, ਕਿਉਂਕਿ ਯਾਤਰੀ ਜਿਹੜੇ ਕਿ ਦੂਰ ਦਰਾਜੇ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਆਉਂਦੇ ਨੇ। ਪਠਾਨਕੋਟ ਜਿਹੜਾ ਜ਼ਿਲ੍ਹਾ ਹੈ ਪੰਜਾਬ ਦਾ ਅਖੀਰਲਾ ਜ਼ਿਲ੍ਹਾ, ਤਾਂ ਪਠਾਨਕੋਟ ਤੋਂ ਹੋ ਕੇ ਹੀ ਹਰ ਕੋਈ ਯਾਤਰੀ ਜਿਹੜਾ ਗੁਜ਼ਰਦਾ। ਤਾਂ ਪਠਾਨਕੋਟ ਦੇ ਵਿੱਚ ਜੇਕਰ ਹੋਟਲਾਂ ਦੀ ਗੱਲ ਕਰੀਏ ਤਾਂ ਹੋਟਲਾਂ ਦੇ ਵਿੱਚ ਅਗਰ ਜੇਕਰ ਰੂਮਸ ਵਗੈਰਾ ਕੋਈ ਲੈਣੇ ਹੋਣ ਤਾਂ ਉਹ 1000 ਤੋਂ 1500 ਦੇ ਵਿੱਚ ਜਿਹੜੇ ਕੋਸਟ ਨਾਰਮਲੀ ਕਰਦੇ ਨੇ। ਤਾਂ ਪਠਾਨਕੋਟ ਵਿਕਾਸ ਮੰਚ ਬਿਲਕੁਲ ਹੀ ਨਿਸ਼ੁਲਕ ਤਰੀਕੇ ਦੇ ਨਾਲ ਜਿਹੜਾ ਆ ਰਹਿਣ ਬਸੇਰਾ ਲੋਕਾਂ ਦੇ ਲਈ ਉਪਲਬਧ ਕਰਵਾ ਰਿਹਾ, ਲੋਕਾਂ ਦੇ ਲਈ ਜਿਹੜੇ ਬੈੱਡ ਉਪਲਬਧ ਕਰਵਾ ਰਿਹਾ। ਸਾਡੇ ਨਾਲ ਪਠਾਨਕੋਟ ਵਿਕਾਸ ਮੰਚ ਦੇ ਪ੍ਰਬੰਧਕ ਵੀ ਮੌਜੂਦ ਨੇ, ਸਾਰੀ ਗੱਲਬਾਤ ਕਰ ਲਵਾਂਗੇ ਰਾਮ ਲੁਭਾਇਆ ਹੋਣਾ ਦੇ ਨਾਲ ਕਿ ਕਿਵੇਂ ਕਿਵੇਂ ਜਿਹੜੀ ਸਾਰੀ ਸੇਵਾ ਜਿਹੜੀ ਹੈ ਨਿਭਾਈ ਜਾ ਰਹੀ ਹੈ। ਸਰ, ਸਵਾਗਤ ਹੈ DainikSavera ਤੁਹਾਡਾ।
Thank you, ਧੰਨਵਾਦ।
ਕਿਵੇਂ ਜਿਹੜੀ ਸਾਰੀ ਸੇਵਾ ਤੁਹਾਡੇ ਵੱਲੋਂ ਨਿਭਾਈ ਜਾ ਰਹੀ ਹੈ? ਲਗਾਤਾਰ 7 ਤੋਂ 8 ਸਾਲ ਤੋਂ ਜਿਹੜਾ ਕਿ ਇਹ ਰਹਿਣ ਬਸੇਰਾ ਚੱਲ ਰਿਹਾ, ਹੋਰ ਵੀ ਜਿਹੜੀ ਸੇਵਾਵਾਂ ਪਠਾਨਕੋਟ ਵਿਕਾਸ ਮੰਚ ਕਰ ਰਿਹਾ, ਕਿਵੇਂ ਸਾਰਾ ਕੁਝ ਕੀਤਾ ਜਾਂਦਾ?
ਦੇਖੋ ਜੀ, ਸਾਡੇ ਪਹਿਲੇ ਤਾਂ ਅਸੀਂ ਸਿਵਲ ਹਸਪੀਟਲ ਦੇ ਵਿੱਚ ਮੈਂ ਆਪਣੀ ਸੇਵਾ ਦਿੰਦਾ ਪਠਾਨਕੋਟ ਵਿਕਾਸ ਮੰਚ ਦੀ ਤਰਫੋਂ, ਉਹਦਾ ਇੱਕ ਛੋਟਾ ਜਿਹਾ ਸਿਪਾਹੀ ਦੇ ਤੌਰ 'ਤੇ ਮੈਂ ਕੰਮ ਕਰ ਰਿਹਾ। ਔਰ ਸਾਡੇ ਨਰਿੰਦਰ ਕਾਲਾ ਜੀ, ਦਿਨੇਸ਼ ਮੋਦਗਿਲ ਜੀ ਪ੍ਰਧਾਨ, ਆਦੇਸ਼ ਸਿਆਲ ਜੀ ਔਰ ਬਿੰਦਰ ਸਾਗਰ ਜੀ ਜਿਹੜੇ ਸਾਡੇ ਮੇਨ ਅਧਿਕਾਰੀ ਨੇ, ਉਹਦੇ ਪ੍ਰਯਾਸ ਨਾਲ ਔਰ ਉਹਨਾਂ ਦੀ ਮਤਲਬ ਹੱਲਾਸ਼ੇਰੀ ਨਾਲ ਮੈਂ 8 ਸਾਲ ਤੋਂ ਨਾ ਜਿਹੜੀ ਵੀ ਉਹਨਾਂ ਨੂੰ ਡਿਮਾਂਡ ਕਰਨਾ, ਉਹ ਮੇਰੀ ਪੂਰੀ ਕਰਦੇ ਆ ਔਰ ਮੈਨੂੰ ਮਤਲਬ ਉਹਨਾਂ ਦੇ ਹੀ ਆਸ਼ੀਰਵਾਦ ਨਾਲ ਮੈਂ ਸਾਰਾ ਕੰਮ ਕਰ ਰਿਹਾ ਇਸ ਵੇਲੇ ਇੱਥੇ। ਪਰ ਜਿਹੜੀ ਮੈਨੂੰ ਕੋਈ ਪ੍ਰੋਬਲਮ ਆਉਂਦੀ ਹੈ, ਮੈਂ ਉਹਨਾਂ ਨੂੰ ਦੱਸਦਾ, ਉਹ ਫਿਰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਆ ਉਹ।
ਤੇ ਕਿਵੇਂ ਜਿਹੜਾ ਰਹਿਣ ਬਸੇਰਾ ਚੱਲ ਰਿਹਾ, ਕਿਵੇਂ ਕਿਸ ਤਰੀਕੇ ਦੇ ਨਾਲ ਚੱਲ ਰਿਹਾ, ਕਿੰਨੇ ਕੁ ਯਾਤਰੀ ਰੋਜ਼ ਦੇ ਇੱਥੇ ਆਉਂਦੇ ਨੇ ਤੇ ਕੀ ਕੋਈ ਚਾਰਜਸ ਲਿੱਤੇ ਜਾਂਦੇ ਉਹਨਾਂ ਨੂੰ, ਕਿਵੇਂ ਸਰ?
ਜਾਂ ਨਹੀਂ, ਅਸੀਂ ਕੋਈ ਚਾਰਜ ਨਹੀਂ ਲੈਂਦੇ ਹੈਗੇ ਵਿਦਆਊਟ, ਲੇਕਿਨ ਇਹ ਕਹਿੰਦੇ ਹਾਂ ਵੀ ਸਾਡੇ ਕੋਲ ਡਿੱਗਦਾ ਢਹਿੰਦਾ ਕੋਈ ਸ਼ਰਾਬੀ ਬੰਦਾ ਨਾ ਆਏ, ਜਿਹਦੇ ਨਾਲ ਇਹ ਸਾਨੂੰ ਡਰ ਰਹਿੰਦਾ ਵੀ ਕਿ ਬਾਕੀ ਨੂੰ ਡਿਸਟਰਬ ਨਾ ਕਰੇ। ਔਰ ਕਈ ਵਾਰ ਜਿਹੜਾ ਇਹੋ ਜਿਹਾ ਜਿਹੜਾ ਆਪਣੇ ਆਪ ਨੂੰ ਸੰਭਾਲ ਨਹੀਂ ਸਕਦਾ, ਅਸੀਂ ਉਹਨੂੰ ਹੀ ਨਾ ਕਰਦੇ ਆ। ਬਾਕੀ ਜਿਹੜਾ ਅੱਛਾ ਬੰਦਾ ਆ ਰਿਹਾ ਉਹ ਕੋਈ ਬਿਨਾਂ ਪੈਸੇ ਦੇ, ਔਰ ਕੋਸ਼ਿਸ਼ ਕਰਦੇ ਆ ਵੀ ਆਪਣੇ ਕੋਲ ਖਾਣਾ ਵੀ ਖਵਾ ਦਈਏ ਉਹਨਾਂ ਨੂੰ। ਔਰ ਲਿਆਂਦੇ ਵੀ ਆ ਅਸੀਂ ਕਈਆਂ ਵਾਸਤੇ, ਜਿਹੜੇ ਸਾਡੇ ਕੋਲ ਪਰਮਾਨੈਂਟ ਬੰਦੇ ਆਉਂਦੇ ਨੇ ਕਈ, ਅਸੀਂ ਉਹਨਾਂ ਵਾਸਤੇ ਖਾਣਾ ਵੀ ਲਿਆਂਦੇ ਆ ਉੱਥੋਂ ਆਪਣੋਂ ਰਸੋਈ ਤੋਂ ਬਣਾ ਕੇ। ਔਰ ਡੇਲੀ ਤਕਰੀਬਨ ਤਕਰੀਬਨ ਸਾਡੇ ਕੋਲ ਬੰਦੇ ਜਿਹੜੇ ਲਗਾਤਾਰ ਜਿਹੜੇ ਨੇ 4-5 ਦੇ ਰਹਿੰਦੇ ਹੀ ਰਹਿੰਦੇ ਆ ਨਾ, ਉਸ ਤੋਂ ਇਲਾਵਾ 4 5 5 6 ਤੁਰੇ ਰਹਿੰਦੇ ਸਾਡੇ ਕੋਲ, ਕਦੀ 12 13, ਕਦੀ 7, ਕਦੀ 7 6 ਦੀ ਐਵਰੇਜ ਵੀ ਹੋਈ ਜੀ ਸਾਡੇ ਕੋਲ। ਤੇ ਆਮ ਤੌਰ ਤੇ 6 ਤੇ ਆਮ ਹੈ ਹੀ ਨਾ, 6 5 6 7 ਇਹ ਤੇ ਆਉਣੇ ਹੀ ਆਉਣੇ ਨੇ। ਬਾਕੀ ਠੀਕ ਹੀ ਚੱਲ ਰਿਹਾ ਜੀ। ਕੋਈ ਅੱਛੇ ਬੰਦੇ ਅਸੀਂ ਕਰਨੇ ਪਏ ਨੇ, ਜਿਹੜੇ ਅੱਛੇ ਬੰਦੇ ਆਉਣ, ਜਿਹਨਾਂ ਦਾ ਥੋੜ੍ਹਾ ਡਰ ਨਾ ਹੋਏ ਵੀ ਰਾਤੀ ਸੁੱਤੇ ਵੀ ਮੋਬਾਈਲ ਹੀ ਚੁੱਕ ਕੇ ਦੌੜ ਜਾਣ ਜਾਂ ਕੋਈ ਹੋਰ ਕਿਸੇ ਨੂੰ ਡਿਸਟਰਬ ਕਰਨ, ਸ਼ਰਾਬ ਨਸ਼ਾ ਕਰਕੇ ਰਾਤੀ ਸ਼ੋਰ ਹੀ ਮਚਾਉਂਦੇ ਰਹਿਣ। ਉਹ ਅਸੀਂ ਮਤਲਬ ਬੰਦੇ ਕੋਸ਼ਿਸ਼ ਕਰਦੇ ਹਾਂ ਵੀ ਯਾਰ ਉਹਨਾਂ ਨੂੰ ਅਵਾਇਡ ਕਰੀਏ ਔਰ ਦਈਏ ਤੇ ਸਵਸਥ ਮਤਲਬ ਸੁਥਰੀ ਸੇਵਾ ਦਈਏ ਸਾਰਿਆਂ ਨੂੰ ਜਿਹਨਾਂ ਨੂੰ।
ਤੇ ਕੋਈ ਆਈਡੀ ਪ੍ਰੂਫ ਵਗੈਰਾ ਵੀ ਤੁਹਾਡੇ ਕੋਲੋਂ ਲਿੱਤੇ ਜਾਂਦੇ ਉਹਨਾਂ ਦੇ?
ਹਾਂ, ਆਈਡੀ
ਕਿਹੜੇ ਕਿਹੜੇ ਆਈਡੀ ਪ੍ਰੂਫ ਜਿਹੜੇ ਤੁਸੀਂ ਜ਼ਰੂਰੀ ਰੱਖੇ ਨੇ, ਜਿਹੜੇ ਕਿ ਯਾਤਰੀਆਂ ਕੋਲੋਂ ਤੁਸੀਂ ਲੈਣੇ ਲੈਣੇ ਨੇ?
ਸਰਕਾਰੀ ਪ੍ਰੂਫ ਜਿਹੜੇ ਸਾਡੇ ਕੋਲ ਪੈਨ ਕਾਰਡ ਹੋ ਗਿਆ, ਆਈਡੀ ਕਾਰਡ ਹੋ ਗਿਆ, ਆਪਣੇ ਆਧਾਰ ਕਾਰਡ ਹੋ ਗਿਆ ਜੀ, ਸਰਕਾਰੀ ਬੈਂਕ ਦੀ ਕਾਪੀ ਹੋ ਜਾਏ ਜਾਂ ਕੋਈ ਹੋਰ ਵੀ ਕਿਸੇ ਤਰ੍ਹਾਂ ਜਿਹਦੇ ਵਿੱਚ ਸਾਡੇ ਕੋਲ ਲੱਗਦਾ ਵੀ ਇਹ ਬੰਦਾ ਵਾਜਬ ਪ੍ਰੂਫ ਲਿਆਇਆ ਔਰ ਜਿਹਨੂੰ ਅਸੀਂ ਜਾਣਦੇ ਹਾਂ ਅੱਛੀ ਤਰ੍ਹਾਂ। ਮਾਰਕੀਟ 'ਚ ਵੀ ਕਈ ਬੰਦੇ ਐਸੇ ਆਏ ਇਹਨਾਂ ਦੇ ਘਰ ਟੁੱਟੇ ਹੁੰਦੇ ਤੇ ਕਈ ਵਾਰੀ ਸਾਡੇ ਕੋਲ ਰਹਿਣਾ ਚਾਹੁੰਦੇ, ਆਪਣਾ ਘਰ ਬਣਾਉਣ ਦੇ ਹੁੰਦੇ ਆ, ਔਰ ਉਹਨਾਂ ਨੂੰ ਅਸੀਂ ਜਾਣਦੇ ਹੋਈਏ ਤੇ ਅਸੀਂ ਉਹਨਾਂ ਨੂੰ ਨਾ ਵੀ ਨਹੀਂ ਕਰਦੇ ਹੈਗੇ, ਕਿਉਂਕਿ ਸਾਡੇ ਉਹ ਮਤਲਬ ਜਾਣਕਾਰੀ 'ਚ ਹੁੰਦੇ ਨਾ, ਉਹਨਾਂ ਨੂੰ ਅਸੀਂ ਜ਼ਰੂਰੀ ਨਹੀਂ ਵੀ ਉਹਨਾਂ ਕੋਲ ਨਹੀਂ ਆਧਾਰ ਕਾਰਡ ਮਿਲਿਆ ਤੇ ਕੋਈ ਗੱਲ ਨਹੀਂ ਹੈਗੀ, ਲੇਕਿਨ ਜਿਹੜਾ ਜਿਹਨੂੰ ਅਸੀਂ ਨਹੀਂ ਜਾਣਦੇ ਉਹਦਾ ਤਾਂ ਅਸੀਂ ਆਧਾਰ ਕਾਰਡ ਲੈਣਾ ਹੀ ਲੈਣਾ ਨਾ। ਕੋਸ਼ਿਸ਼ ਹੁੰਦੀ ਹੈ ਵੀ 95 99% ਅਸੀਂ ਆਧਾਰ ਕਾਰਡ ਜਾਂ ਆਈਡੀ ਲੈਂਦੇ ਹੀ ਲੈਂਦੇ ਆ।
ਤੇ ਹੋਰ ਕੀ ਸੁਵਿਧਾ ਜਿਹੜੀ ਰਹਿਣ ਬਸੇਰੇ, ਕਿਉਂਕਿ ਠੰਡ ਦਾ ਮੌਸਮ ਲਗਾਤਾਰ ਹੈਗਾ ਆ, ਵੱਧ ਰਹੀ ਹੈ ਠੰਡ, ਯਾਤਰੀਆਂ ਨੂੰ ਹੋਰ ਕੀ ਸੁਵਿਧਾ ਸੌਣ ਤੋਂ ਇਲਾਵਾ ਜਾਂ ਬੈੱਡਸ ਤੋਂ ਇਲਾਵਾ ਹੋਰ ਕੀ ਸੁਵਿਧਾ ਜਿਹੜੀ ਰਹਿਣ ਬਸੇਰੇ ਜਿਹੜੀ ਉਪਲਬਧ ਕਰਵਾਈ ਜਾਂਦੀ ਹੈ ਚਾਹੇ?
ਜੀ ਜੀ। ਬੈੱਡ ਤੋਂ ਇਲਾਵਾ ਜਿਸ ਤਰ੍ਹਾਂ ਮੰਨ ਲਓ ਸਰਦੀਆਂ ਵਿੱਚ ਹੋਏ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਰਜਾਈ ਹਰ ਇੱਕ ਨੂੰ ਦਿੱਤੀ ਜਾਏ, ਕੰਬਲ ਤਿੰਨ ਤਿੰਨ ਚਾਰ ਚਾਰ ਵੀ ਕਈ ਲੈਣਾ ਪਸੰਦ ਕਰਦੇ, ਚਲੋ ਯਾਰ ਇਹ ਰਜਾਈ ਨਹੀਂ ਲੈਣੀ ਜਾਂ ਕੰਬਲ ਦੇ ਵਿੱਚ ਹੀ ਸਾਨੂੰ ਗੁਜ਼ਾਰਾ ਹੋ ਜਾਂਦਾ। ਉਹਦੇ ਕਹਿਣ ਦੇ ਮੁਤਾਬਕ ਇਹ ਜੋ ਜੋ ਉਹਨਾਂ ਨੂੰ ਚਾਹੀਦੇ ਉਪਲਬਧ ਕਰਵਾਉਂਦੇ ਆ। ਗੀਜ਼ਰ ਵਾਲਾ ਪਾਣੀ ਹੈ ਸਾਡੇ ਕੋਲ ਗਰਮ, ਅਤੇ ਸਾਡੇ ਕੋਲ ਬਾਕੀ ਬਾਥਰੂਮ, ਲੈਟਰਿੰਗ ਵਗੈਰਾ ਸਭ ਕੁਛ ਹੈਗਾ ਔਰ ਸਫਾਈ ਦੀ ਵਿਵਸਥਾ ਅਸੀਂ ਪੂਰੀ ਪੂਰੀ ਰੱਖਦੇ ਹਾਂ ਆਪਣੇ ਆਪ ਜਿੰਨੀ ਵੀ ਸਾਡੇ ਕੋਲ ਹੋ ਸਕੇ ਨਾ, ਕਿਉਂਕਿ ਖੁਦ ਹੀ ਸਾਡੇ ਸੰਸਥਾ ਵਿੱਚ ਵੀ ਨਾ ਉੱਥੇ ਪਠਾਨਕੋਟ ਵਿਕਾਸ ਵਿੱਚ ਵੀ ਅਸੀਂ ਕਿਉਂਕਿ ਲੋਕਾਂ ਨੂੰ ਸਵਸਥ ਰੋਟੀ, ਸਵਸਥ ਸਭ ਸਾਰੇ ਕੰਮ ਕਰਨੇ ਆ ਔਰ ਸਫਾਈ ਨੂੰ ਤੇ ਸਾਡੇ ਜਿਹੜੇ ਨਰਿੰਦਰ ਕਾਲਾ ਜੀ ਨੇ ਜਾਂ ਸਾਡੇ ਪ੍ਰਧਾਨ ਜੀ ਨੇ, ਇਹ ਤੇ ਵੈਸੇ ਕਦੇ ਹੋਰ ਕੰਮ ਕਰੋ ਨਾ ਕਰੋ ਬਾਅਦ ਦੀ ਗੱਲਾਂ, ਪਹਿਲੇ ਸਫਾਈ ਮੈਨੂੰ ਬਹੁਤ ਜ਼ਰੂਰੀ ਅੱਛੀ ਹੈ ਔਰ ਅਸੀਂ ਸਫਾਈ ਨੂੰ ਪ੍ਰੈਫਰ, ਅਸੀਂ ਵੀ ਸਾਡੀ ਵੀ ਆਦਤ ਹੋ ਗਈ ਹੁਣ।
ਤੇ ਪ੍ਰਸ਼ਾਸਨ ਵੱਲੋਂ ਵੀ ਕੋਈ ਹੈਲਪ ਕੀਤੀ ਜਾਂਦੀ, ਚਾਹੇ ਡੀਸੀ ਸਾਹਿਬ ਵੱਲੋਂ ਹੋਵੇ, ਚਾਹੇ ਨਗਰ ਨਿਗਮ ਵੱਲੋਂ ਹੋਵੇ, ਕਿਉਂਕਿ ਨਗਰ ਨਿਗਮ ਨੇ ਬਿਲਡਿੰਗ ਬਣਾ ਕੇ ਦੇ ਦਿੱਤੀ, ਤੁਹਾਡੇ ਹੈਂਡਓਵਰ ਕਰਤੀ, ਉਸ ਤੋਂ ਇਲਾਵਾ ਵੀ ਕੋਈ ਜਿਹੜੀ ਹੈਲਪ ਹੈ ਪ੍ਰਸ਼ਾਸਨ ਵੱਲੋਂ ਤੁਹਾਡੀ ਕੀਤੀ ਜਾ ਰਹੀ ਹੈ ਇਸ ਜਗ੍ਹਾ ਤੇ?
ਜੀ ਜੀ। ਪ੍ਰਸ਼ਾਸਨ ਠੀਕ ਹੀ ਹੈ ਜੀ, ਮੈਂ ਕੋਈ ਇੰਨੀ ਦਿੱਕਤ ਆਉਂਦੀ ਨਹੀਂ ਹੈ, ਜਿਹੜੀ ਆਉਂਦੀ ਹੈ ਤੇ ਟਾਈਮ ਵੈਸੇ ਜ਼ਰੂਰ ਲੱਗ ਜਾਂਦਾ ਉਹਨਾਂ ਦਾ, ਤੇ ਕੋਸ਼ਿਸ਼ ਕਰਦੇ। ਹੁਣ ਦੇਖੋ, ਸਾਨੂੰ ਥੋੜ੍ਹੀ ਬਹੁਤੀ ਪ੍ਰੋਬਲਮ ਵਿੱਚੋਂ ਲਾਈਟ ਇੱਕ ਅੱਧੀ ਵਿੱਚੋਂ ਖਰਾਬ ਵਿੱਚੋਂ ਹੈਗੀਆਂ ਨੇ ਜਾਂ ਹੋਰ ਕੋਈ ਚੀਜ਼ ਸਾਡੀ ਖਰਾਬ ਹੁੰਦੀ ਨਾ, ਅਸੀਂ ਉਹਨਾਂ ਦੇ ਨੋਟਿਸ ਵਿੱਚ ਲਿਆਂਦਾ ਔਰ ਉਹਨਾਂ ਕਿਹਾ ਅਸੀਂ ਬੈਟਰੀ ਪਾਤੇ ਆ, ਇਹ ਵੀ ਤੁਹਾਨੂੰ ਉਪਲਬਧ ਹੋਏਗੀ ਜਲਦੀ ਜਲਦੀ। ਜਿਹੜੀ ਚੀਜ਼ ਸਾਨੂੰ ਹੈਗੀ ਨੇ, ਹੁਣ ਆਪਣੀਆਂ ਦੱਸ ਦਿੰਦੇ ਹਾਂ ਕਮੀਆਂ ਪੇਸ਼ੀਆਂ ਔਰ ਉਹ ਵੀ ਕੋਸ਼ਿਸ਼ ਕਰਦੇ ਕਰਨ ਦੀ।
ਠੀਕ, ਧੰਨਵਾਦ।
Thank you.
ਤਾਂ ਬਿਲਕੁਲ ਇਹ ਸਨ ਪਠਾਨਕੋਟ ਵਿਕਾਸ ਮੰਚ ਦੇ ਪ੍ਰਬੰਧਕ, ਜੋ ਕਿ ਲਾਈਟਾਂ ਵਾਲੇ ਚੌਂਕ ਦੇ ਵਿੱਚ ਪਠਾਨਕੋਟ ਵਿਖੇ ਰਹਿਣ ਬਸੇਰਾ ਜਿਹੜਾ ਨਿਸ਼ੁਲਕ ਤਰੀਕੇ ਦੇ ਨਾਲ ਜਿਹੜਾ ਚੱਲ ਰਿਹਾ। ਯਾਤਰੀ ਇੱਥੇ ਆਉਂਦੇ ਨੇ, ਯਾਤਰੀ ਆਪਣੀ ਰਾਤ ਕੱਟਦੇ ਨੇ, ਚਾਹੇ ਉਹ ਯਾਤਰੀਆਂ ਨੇ ਲਗਾਤਾਰ ਇੱਥੇ 4-5 ਦਿਨ ਰਹਿਣਾ, ਨਿਸ਼ੁਲਕ ਦੇ ਵਿੱਚ ਉਹਨਾਂ ਨੂੰ ਰੱਖਦੇ ਨੇ। ਇਸ ਤੋਂ ਇਲਾਵਾ ਰੋਟੀ ਦੀ ਵੀ ਜਿਹੜੀ ਹੈ ਯਾਤਰੀਆਂ ਦੇ ਲਈ ਜਿਹੜੀ ਸੁਵਿਧਾ ਪਠਾਨਕੋਟ ਵਿਕਾਸ ਮੰਚ ਵੱਲੋਂ ਇੱਥੇ ਉਪਲਬਧ ਕਰਵਾਈ ਜਾਂਦੀ ਹੈ। ਤੁਹਾਨੂੰ ਪੂਰੀ ਤਸਵੀਰਾਂ ਦਿਖਾਵਾਂਗੇ ਰਹਿਣ ਬਸੇਰੇ ਦੀਆਂ ਕਿ ਕਿਵੇਂ ਕਿਵੇਂ ਜਿਹੜੀ ਹੈ ਇੱਥੇ ਸਾਰੀ ਸੁਵਿਧਾਵਾਂ ਜਿਹੜੀਆਂ ਉਪਲਬਧ ਕਰਵਾਈਆਂ ਜਾਂਦੀਆਂ। ਦੇਖਦੇ ਰਹੋ DainikSavera TV, ਮੈਨੂੰ ਦਿਓ ਇਜਾਜ਼ਤ।